Three. ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਾਵੇ ਹਰ ਜਨ ਕਰੇ ਹਰ ਜਨ ਕੀ ਆਪਣਾ গুণ ਨਿਗਵਾਵ ਰਹਾ ਜੋ ਕਿਛ ਕਰੇ ਸੋ ਆਪੇ ਸੁਆਮੀ ਹਰ ਆਪੇ ਕਾਰ ਕਮਾਵੇ ਹਰ ਆਪੇ ਹੀ ਮਤ ਦੇਵੇ ਸੁਆਮੀ ਹਰ ਆਪੇ ਹਰ ਆਪੇ ਪੰਚ ਤਤ ਵਿਸਥਾਰ ਆ ਵਿੱਚ ਤਤ ਪੰਚ ਆਪਿ ਪਾਵੈ ਜਨ ਨਾਨਕ ਸਤ ਗੁਰ ਮਿਲਿ ਆਪੇ ਹਾਰੇ ਆਪੇ ਝਗਰ ਜੁਕਾਵੇ ਹਾਰੇ ਆਪੇ ਪੰਜ ਤਤ ਵਿਸਥਾਰ ਵਿੱਚ ਧਤ ਪੰਜ ਆਪ ਪਾਵੇ ਜਨ ਨਾਨਕ ਸਤ ਗੁਰ ਮਿਲੇ ਆਪੇ ਹਰੇ ਆਪੇ ਝਗਰ ਝੁਕਾਵੇ